ਸਮੱਸਿਆਵਾਂ ਆਉਂਦੀਆਂ, ਰਿਸ਼ਤਿਆਂ 'ਚ ਆਉਂਦੀਆਂ, ਜ਼ਿੰਦਗੀ ਦੇ ਅਲੱਗ-ਅਲੱਗ ਸਖਤ ਮਰਹਲੇ ਆਉਂਦੇ ਹਨਾ, ਤੇ ਉਹਨਾਂ 'ਚੋਂ ਹਰ ਇਨਸਾਨ ਲੰਘਦਾ ਜੀ, ਹਨਾ ਜੀ। ਤੇ ਫਿਰ ਉਹ ਆਰਟਿਸਟ ਹੈ ਜੀ, ਉਹਦੇ ਹਿੱਸੇ ਸ਼ਾਇਦ ਇਹ ਇੱਕ ਆਇਆ ਹੁੰਦਾ, ਇੱਕ ਕਾਬਲੀਅਤ, ਸਲਾਹੀਅਤ ਹੁੰਦੀ ਆ ਕਿ ਉਹਦਾ ਉਹ ਬਿਆਨ ਕਰਦਾ, ਉਹ ਫਿਰ ਉਹਨਾਂ ਨਾਲ ਜੁੜ ਜਾਂਦਾ, ਹੈ ਨਾ। ਜਿਗਰ ਮੁਰਾਦਾਬਾਦੀ ਸਾਹਿਬ ਦਾ ਇੱਕ ਸ਼ੇਰ ਵੀ ਸੀਗਾ ਕਿ ਦਰਦੇ ਗਮੇ ਫਿਰਾਕ ਕੇ, ਦਰਦੇ ਗਮੇ ਫਿਰਾਕ ਕੇ ਵੋ ਸਖਤ ਮਰਹਲੇ, ਹੈਰਾਨ ਹੂੰ ਮੈਂ ਫਿਰ ਵੀ ਤੁਮ ਇਤਨੇ ਹਸੀ ਰਹੇ। ਸੋ ਉਹਨਾਂ ਲੋਕਾਂ ਦੇ ਬਲਿਹਾਰੇ ਜਾਣਾ ਪੈਂਦਾ ਜਿਹੜੇ ਇੰਨੀਆਂ ਮੁਸੀਬਤਾਂ ਚੋਂ ਲੰਘ ਕੇ ਫਿਰ ਹੱਸ ਕੇ ਸਾਰਿਆਂ ਨੂੰ ਮਿਲਦੇ ਆ ਆਪਣੇ ਦੁੱਖ ਨੂੰ ਅੰਦਰ ਲੁਕੋ ਲੈਂਦੇ।
ਮੈਂ ਨਾ ਬਾਈ ਤਕਰੀਬਨ 400 ਪੋਡਕਾਸਟ ਕਰ ਲਏ ਹੁਣ ਤੱਕ। 400 ਪੋਡਕਾਸਟ ਦੇ ਵਿੱਚ ਇਹ ਦੂਜਾ ਪੋਡਕਾਸਟ ਹੈ ਜਿੱਥੇ ਮੈਂ ਗੱਲ ਕਹਿਣ ਜਾ ਰਿਹਾ। ਇੱਕ ਕੀਤੀ ਸੀ ਮੈਂ ਗੱਲ ਇਹ ਵਾਲੀ ਸਰਤਾਜ ਬਾਈ ਦੇ ਪੋਡਕਾਸਟ, ਦੂਜੀ ਤੁਹਾਡੇ।
ਜੀ ਜੀ।
ਕੁਝ ਲੋਕਾਂ ਨੂੰ ਨਾ ਜ਼ਿੰਦਗੀ 'ਚ ਮੈਂ ਮਿਲ ਕੇ ਕੋਈ ਗੱਲਬਾਤ ਕਰਾਂ ਜਾਂ ਨਾ ਕਰਾਂ ਉਹ ਫਰਕ ਨਹੀਂ ਪੈਂਦਾ, ਬਸ ਮਿਲ ਲਿਆ, ਦਰਸ਼ਨ ਕਰ ਲਏ, ਉਹ ਤੁਸੀਂ ਹੋ।
ਅਰੇ ਅਰੇ ਨਹੀਂ ਨਹੀਂ ਨਹੀਂ, ਇਹ ਕਵਾਤਰਾ ਸਾਹਿਬ ਤੁਹਾਡੀ ਜੀ ਉਹ ਜ਼ਿੰਦਗੀ 'ਚ ਪਹਿਲੀ ਵਾਰ ਮਿਲੇ, ਕਿਉਂਕਿ ਤੁਹਾਡਾ ਕੰਮ ਤਾਂ।
ਸੀਰੀਅਸਲੀ ਆਪਾਂ ਕਦੀ ਮਿਲੇ ਵੀ ਨਹੀਂ ਬਾਈ, ਕਦੀ ਗੱਲ ਵੀ ਨਹੀਂ ਹੋਈ, ਫਿਰ ਇਹ ਫੀਲਿੰਗ ਕਿਉਂ?